ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਕਰਵਾ ਚੌਥ ਸਪੈਸ਼ਲ ਸੂਟ। ਬਹੁਤ ਸੋਹਣੇ ਸੂਟ ਨੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ, ਦੀਦੀ ਤੁਸੀਂ ਕਰਵਾ ਚੌਥ ਵਾਲਿਆਂ ਵਾਸਤੇ ਵੀ ਵੀਡੀਓ ਬਣਾਓ, ਤੁਸੀਂ ਸੇਲ ਵਾਲਾ ਹੀ ਸਾਰਾ ਸਮਾਨ ਕੱਢੀ ਜਾ ਰਹੇ ਹੋ। ਤੇ ਲਓ ਜੀ, ਅਸੀਂ ਤੁਹਾਡੀ ਡਿਮਾਂਡ ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਕਰਵਾ ਚੌਥ ਸਪੈਸ਼ਲ ਸੂਟ। ਬਹੁਤ ਸੋਹਣੇ ਸੂਟ ਨੇ ਤੇ ਚਲੋ ਦੇਖਦੇ ਹਾਂ ਇਹਨਾਂ ਨੂੰ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਵਾਂਗੇ ਇਸ ਮਹੀਨੇ ਦੇ ਲਾਸਟ ਤੇ, ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਤੇ। ਚਲੋ ਦੇਖਦੇ ਹਾਂ ਅੱਜ ਦੇ ਸੋਹਣੇ ਸੋਹਣੇ ਸੂਟ। ਲਓ ਜੀ, ਭੈਣਾਂ ਨੇ ਇਹ ਕਿਹਾ ਸੀਗਾ ਸਾਨੂੰ ਮਤਲਬ 1500 ਦੇ ਅੰਡਰ ਅੰਡਰ ਸੂਟ ਚਾਹੀਦੇ ਨੇ, 1000, 1500, 800-900 ਦੀ ਰੇਂਜ ਤੇ ਆਪਾਂ ਜੋ ਆਪਣੇ ਕੋਲ ਅਵੇਲੇਬਲ ਆ ਸਿੰਥੈਟਿਕ ਦੇ ਵਿੱਚ ਉਹ ਲੈ ਕੇ ਆ ਗਏ। ਮਸਲੀਨ ਦਾ ਸਟੱਫ ਆਏਗਾ, ਬਹੁਤ ਸੋਹਣਾ ਬੋਟਲ ਗ੍ਰੀਨ ਕਲਰ ਹੈ। ਠੀਕ ਹੈ ਜੀ, ਬੋਟਲ ਗ੍ਰੀਨ ਕਲਰ ਹੈ। ਓਕੇ ਜੀ, ਤੇ ਇਹ ਵਰਕ ਆਏਗਾ ਬਹੁਤ ਸੋਹਣਾ ਗੋਲਡਨ, ਤੇ ਇੱਥੇ ਵੀ ਆਏਗਾ ਵਰਕ। ਠੀਕ ਹੈ, ਤੇ ਨਾਲ ਆਪਾਂ ਦੇਖ ਲੈਂਦੇ ਹਾਂ। ਹਾਂਜੀ, ਤੁਹਾਨੂੰ ਪੌਂਚੇ ਤੇ ਵੀ ਬਾਜੂ ਜਾਂ ਪੌਂਚੇ ਤੁਸੀਂ ਕਿਤੇ ਵੀ ਲਿਆ ਸਕਦੇ ਜੀ ਜਿਹੜਾ ਵਰਕ ਆ। ਇਹ ਆ ਗਿਆ ਮਸਲੀਨ ਦਾ ਦੁਪੱਟਾ, ਲੈਸ ਲੱਗੀ ਹੋਈ ਹੈ, ਸੀਕੁਐਂਸ ਦਾ ਵਰਕ ਹੋਇਆ ਹੈ, ਬਹੁਤ ਸੋਹਣਾ ਚਮਚਮ ਕਰ ਰਿਹਾ ਹੈ। ਠੀਕ ਹੈ ਜੀ, ਇਹ ਲਓ। ਓਕੇ, ਇਹ ਸੂਟ ਦਾ ਪ੍ਰਾਈਸ ਆਏਗਾ ਸਿਰਫ 850 ਰੁਪਏ। ਠੀਕ ਹੈ ਜੀ, ਸਿਰਫ 850 ਰੁਪਏ ਪ੍ਰਾਈਸ ਆਏਗਾ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਮਿਲ ਜਾਏਗਾ ਬਲੂ ਕਲਰ। ਲਓ ਜੀ, ਰਾਇਲ ਬਲੂ ਕਲਰ, ਬਹੁਤ ਸੋਹਣਾ ਜਿਹਾ ਕਲਰ, ਘੇਰੇ ਤੇ ਵੀ ਵਰਕ ਆਏਗਾ, ਗਲੇ ਤੇ ਵੀ ਵਰਕ ਆਏਗਾ, ਬਹੁਤ ਸੋਹਣਾ ਜਿਹਾ ਕਲਰ ਹੈ, ਨਾਲ ਆਏਗਾ ਦੁਪੱਟਾ। ਪ੍ਰਾਈਸ ਸੇਮ ਹੋਏਗਾ 850। ਲਓ ਜੀ, ਅਗਲਾ ਕਲਰ ਆ ਗਿਆ ਬਹੁਤ ਹੀ ਸੋਹਣਾ ਮਸਲੀਨ ਦਾ, ਲਾਈਟ ਜਿਹਾ ਲਵੈਂਡਰ ਕਲਰ ਆ ਗਿਆ। ਗੋਲਡਨ ਵਰਕ ਸਾਰੇ ਸੂਟਾਂ ਤੇ ਮਿਲੂਗਾ ਤੁਹਾਨੂੰ। ਬਹੁਤ ਹੀ ਸੋਹਣਾ ਸ਼ਾਈਨੀ ਜਿਹਾ ਸੂਟ ਆ, ਮਸਲੀਨ ਦਾ ਸਟੱਫ ਆ, ਲਾਈਨਿੰਗ ਲੱਗੇਗੀ, ਪਾਰਟੀ ਵੇਅਰ ਸੂਟ ਆ ਹਲਕੇ ਫੁਲਕੇ ਰੇਟ 'ਚ। ਹਲੋ ਜੀ, ਗੋਲਡਨ ਸਾਰੇ ਹੀ ਵਰਕ ਆਏਗਾ, ਦੁਪੱਟਾ ਸੇਮ ਆਏਗਾ ਮਸਲੀਨ ਦਾ। ਠੀਕ ਹੈ, ਗੋਟਾ ਪੱਤੀ ਲੱਗੀ ਹੋਈ ਹੈ, ਸੀਕੁਐਂਸ ਦਾ ਵਰਕ ਹੋਇਆ, 850 ਦਾ ਸੂਟ ਹੋਏਗਾ। ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਇੱਕ ਕਲਰ ਆ ਗਿਆ ਪਿਸਤਾ ਗ੍ਰੀਨ ਕਲਰ। 5-5 ਮੀਟਰ ਦੀ ਕੱਟ ਆਏਗੀ, ਸੂਟ ਬਹੁਤ ਹੀ ਸੋਹਣੇ ਜਿਹੇ ਹੋਣਗੇ ਇਸ ਤਰ੍ਹਾਂ। ਠੀਕ ਹੈ, ਗੋਲਡਨ ਵਰਕ ਸਾਰੇ ਤਿੰਨ ਪੈਨਲ ਬਣੇ ਹੋਏ ਆ, ਘੇਰੇ ਤੇ ਵਰਕ ਆਊਗਾ। ਲਓ ਜੀ, ਠੀਕ ਹੈ, ਤੇ ਨਾਲ ਆਊਗਾ ਦੁਪੱਟਾ, ਇਹ ਲਾ ਮਸਲੀਨ ਦੁਪੱਟਾ ਆਊਗਾ, ਲੈਸ ਲੱਗੀ ਹੋਈ ਹੈ, ਵਿਦ ਸੀਕੁਐਂਸ ਵਰਕ ਆਏਗਾ। ਠੀਕ ਹੈ ਜੀ, ਲਓ ਜੀ, ਨੈਕਸਟ ਇਹਦੇ ਵਿੱਚ ਆ ਗਿਆ ਯੈਲੋ ਕਲਰ। ਲਓ ਜੀ, ਠੀਕ ਹੈ, ਯੈਲੋ ਕਲਰ। ਓਕੇ ਜੀ, ਬਹੁਤ ਹੀ ਸੋਹਣਾ ਕਲਰ ਆ ਤੇ ਨਾਲ ਤੁਹਾਨੂੰ ਬਾਜੂ ਪੌਂਚੇ ਤੇ ਵੀ ਵਰਕ ਮਿਲੂਗਾ, ਸ਼ਾਇਦ ਪੌਂਚੇ ਤੇ ਹੀ ਆ ਮੈਨੂੰ ਲੱਗਦਾ ਕੱਲੇ ਤੇ, ਜਾਂ ਤੁਸੀਂ ਹੈ ਨਾ ਬਾਜੂ ਤੇ ਲਿਆ ਸਕਦੇ ਜੇ ਜਾਂ ਪੌਂਚੇ ਤੇ ਲਿਆ ਸਕਦੇ। ਸੋਹਣਾ ਵਰਕ ਹੋਇਆ, ਮਤਲਬ ਤੁਸੀਂ ਪੌਂਚੇ ਤੇ ਲਿਆਓਗੇ ਸੋਹਣਾ ਲੱਗੂਗਾ। ਇਹ ਆ ਗਿਆ ਦੁਪੱਟਾ ਨਾਲ, ਪ੍ਰਾਈਸ 850, 850 ਲੱਗੇਗਾ।
ਲਓ ਜੀ, ਨੈਕਸਟ ਸੂਟ ਜਿਹੜਾ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਪਿਆਰਾ ਕਰਸ਼ ਗੋਲਡ ਦਾ ਆ ਗਿਆ ਕੱਪੜਾ ਔਰ ਇਹਦਾ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਜਿਹਾ ਆਊਗਾ, ਯੂਨੀਕ ਜਿਹਾ। ਗੋਲਡ ਕਰਸ਼ ਕੱਪੜਾ ਆ ਗਿਆ, ਇਹ ਲਓ ਜੀ, ਤੇ ਮੋਰਾਂ ਵਾਲਾ ਡਿਜ਼ਾਈਨ ਆ ਗਿਆ। ਇਹ ਲਓ ਜੀ, ਮੋਰਾਂ ਵਾਲਾ ਡਿਜ਼ਾਈਨ ਆ, ਕਰਸ਼ ਗੋਲਡ ਦਾ ਫੈਬਰਿਕ ਆਏਗਾ, ਬਹੁਤ ਸੋਹਣਾ। ਪੈਨਲ ਸਾਈਡ ਵੀ ਵਰਕ ਆਏਗਾ, ਘੇਰੇ ਤੇ ਵੀ ਵਰਕ ਆਏਗਾ ਇਸ ਤਰ੍ਹਾਂ ਦਾ। ਨਾਲ ਤੁਹਾਨੂੰ ਮਸਲੀਨ ਦੀ ਬਾਟਮ ਮਿਲੂਗੀ, ਠੀਕ ਹੈ, ਤੇ ਨਾਲ ਇਸੇ ਕੱਪੜੇ ਦਾ ਤੁਹਾਨੂੰ ਦੁਪੱਟਾ ਮਿਲੂਗਾ ਕਰਸ਼ ਗੋਲਡ ਦਾ ਹੀ। ਟ੍ਰੈਂਡਿੰਗ ਚੱਲ ਰਿਹਾ ਹੈ, ਬਹੁਤ ਟ੍ਰੈਂਡ 'ਚ ਕੱਪੜਾ ਹੈ। ਇਹ ਲਓ ਜੀ, ਕਰਸ਼ ਗੋਲਡ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਹੀ ਸੋਹਣਾ ਗੋਲਡ ਗੋਲਡ, ਸ਼ਿਮਰ ਗੋਲਡ ਜਿਸ ਤਰ੍ਹਾਂ ਹੁੰਦਾ ਨਾ, ਐਵੇਂ ਦਾ ਗੋਲਡ ਗੋਲਡ ਵਾਲਾ ਸਟੱਫ ਆਊਗਾ, ਬਹੁਤ ਸੋਹਣਾ। ਤੇ ਪ੍ਰਾਈਸ ਲੱਗੇਗਾ ਜੀ ਇਹ ਸੂਟ ਦਾ 1250 ਰੁਪਏ, ਠੀਕ ਹੈ, 1250 ਰੁਪਏ ਪ੍ਰਾਈਸ ਲੱਗੇਗਾ ਸੂਟ ਦਾ। ਮੋਰਾਂ ਵਾਲਾ ਸੂਟ ਹੈ, ਬਹੁਤ ਹੀ ਸੋਹਣਾ ਜਿਹਾ, ਠੀਕ ਹੈ ਜੀ। ਇਹ ਲਓ, ਨੈਕਸਟ ਤੁਹਾਨੂੰ ਦਿਖਾਉਣੀ ਹੈ ਇਹਦਾ ਕਲਰ। ਲਓ ਜੀ, ਇਹਦਾ ਸੈਕਿੰਡ ਕਲਰ ਆ ਗਿਆ ਜੀ, ਇਹ ਵਾਲਾ ਲਾਈਟ ਜਿਹਾ ਮਹਿੰਦੀ ਗ੍ਰੀਨ ਕਲਰ ਆ। ਗਲੇ ਦੇ ਉੱਪਰ ਵਰਕ ਚੈੱਕ ਕਰ ਸਕਦੇ ਜੇ, ਠੀਕ ਹੈ, ਘੇਰੇ ਦੇ ਉੱਪਰ ਵਰਕ ਚੈੱਕ ਕਰ ਸਕਦੇ ਜੇ, ਕਿੰਨਾ ਖੂਬਸੂਰਤ ਜਿਹਾ ਵਰਕ ਮਿਲ ਰਿਹਾ ਤੁਹਾਨੂੰ। 1250, ਸਿਰਫ 1250 ਸੂਟ ਤੁਹਾਨੂੰ ਮਿਲ ਜੇਗਾ, ਠੀਕ ਹੈ ਜੀ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲੇਗਾ, ਇਹ ਲਓ ਜੀ, ਪਿੰਕ ਪੀਚ ਜਿਹਾ ਕਲਰ ਆਊਗਾ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਐਲੀਗੈਂਟ ਜਿਹਾ ਸੂਟ ਆ, ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਕਲਰ ਬਹੁਤ ਪਿਆਰੇ ਆ। ਲਓ ਜੀ, ਠੀਕ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਆ, ਬਿਲਕੁਲ ਕਰਵਾ ਚੌਥ ਵਾਲੀ ਸਪੈਸ਼ਲ ਲੁੱਕ ਕ੍ਰੀਏਟ ਕਰੂਗਾ ਤੁਹਾਡੀ ਇਹ ਵਾਲੇ ਸੂਟ। ਚਮਚਮ ਕਰਦੇ ਸੂਟ ਨੇ, ਗੋਲਡ ਕਰਸ਼ ਦਾ ਦੁਪੱਟਾ ਆਏਗਾ ਨਾਲ। ਲਓ ਜੀ, ਨੈਕਸਟ ਕਲਰ ਆ ਗਿਆ ਇਹਦੇ ਵਿੱਚ ਗੋਲਡਨ ਯੈਲੋ, ਇਸ ਤਰ੍ਹਾਂ ਦਾ, ਠੀਕ ਹੈ, ਯੈਲੋ ਕਲਰ ਆ ਗਿਆ, ਲਾਈਟ ਜਿਹਾ ਯੈਲੋ ਗੋਲਡਨ ਜਿਹਾ ਕਲਰ ਆ ਗਿਆ, ਠੀਕ ਹੈ। ਇਹਦੇ ਨਾਲ ਵੀ ਇਵੇਂ ਹੀ ਦੁਪੱਟਾ ਆਊਗਾ। ਮੋਰ ਦੇਖ ਸਕਦੇ ਜੇ ਕਿੰਨੇ ਸੋਹਣੇ ਬਣੇ ਹੋਏ ਆ, ਹਨਾ। ਲਓ ਜੀ, ਪ੍ਰਾਈਸ 1250 ਆਏਗਾ। ਫਿਰ ਤੁਹਾਨੂੰ ਦਿਖਾਨੀ ਆ ਮੈਂ ਚਾਕਲੇਟ ਮਸਲੀਨ, ਜਿਹੜਾ ਕਿ ਫੈਬਰਿਕ ਤੁਸੀਂ ਇੰਨਾ ਪਸੰਦ ਕੀਤਾ, ਜਿਹਦੇ ਉੱਪਰ ਆਪਾਂ ਸਿੰਧੀ ਵਰਕ ਕਰਵਾਇਆ ਸੀਗਾ, ਉਹ ਵਾਲਾ ਸਟੱਫ ਹੈ ਚਾਕਲੇਟ ਮਸਲੀਨ ਦਾ। ਤੇ ਐਮਬ੍ਰੋਇਡਰੀ ਵਰਕ ਆਏਗਾ ਬਹੁਤ ਸਾਰਾ, ਘੇਰੇ ਤੇ ਆਏਗਾ, ਪੈਨਲ ਸਾਈਡ ਆਏਗਾ, ਨਾਲ ਆਏਗਾ ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਲਓ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਇਦਾਂ ਵਰਕ ਵਾਲਾ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਲੱਗੇਗਾ ਸੂਟ ਦਾ, ਮੈਂ ਦੇਖਦੀ ਹਾਂ ਕਿੰਨਾ ਪ੍ਰਾਈਸ ਹੈ ਇਹਦਾ ਸੀਮਾ? 1050। ਲਓ ਜੀ, ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ 1050 ਰੁਪਏ, ਠੀਕ ਹੈ। ਇਹ ਵਾਲੇ ਸੂਟ ਦਾ ਪ੍ਰਾਈਸ, ਬਹੁਤ ਸੋਹਣਾ ਸੂਟ ਆ, ਦੇਖ ਵੀ ਲਵਾਂ ਇੱਕ ਵਾਰੀ, ਸ਼ੋਰ ਆ ਨਾ? ਹਾਂਜੀ, 1050 ਪ੍ਰਾਈਸ ਆ ਇਹ ਸੂਟ ਦਾ। ਮਸਟਰਡ ਗ੍ਰੀਨ ਜਿਹਾ ਕਲਰ ਆ, ਠੀਕ ਹੈ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਲਵੈਂਡਰ ਕਲਰ ਔਰ ਇਹ ਇੰਨਾ ਕੁ ਸੋਹਣਾ ਫੈਬਰਿਕ ਆ ਨਾ, ਗੋਲਡਨ ਸ਼ਾਈਨ ਵਾਲਾ। ਜਿਹੜੇ ਫੈਬਰਿਕ ਅੱਜ ਕੱਲ ਚੱਲ ਰਹੇ ਆ ਨਾ, ਬਸ ਉਹੀ ਫੈਬਰਿਕ ਆ ਇਹ, ਠੀਕ ਹੈ। ਗੋਲਡ ਸ਼ਾਈਨ ਵਾਲੇ ਫੈਬਰਿਕ ਬਹੁਤ ਟ੍ਰੈਂਡ 'ਚ ਆ, ਉਹੀ ਫੈਬਰਿਕ ਆ। ਆ ਲਓ ਜੀ, ਇਹ ਆ ਗਿਆ ਨਾਲ ਦੁਪੱਟਾ ਔਰ ਵਾਓ ਵਾਲੇ ਸੂਟ ਨੇ, ਸਿਰਫ 1050 ਪ੍ਰਾਈਸ ਰਹੂਗਾ। ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਲਓ ਜੀ, ਤੀਸਰਾ ਕਲਰ ਆ ਗਿਆ ਇਹ ਵਾਲਾ ਪਿਸਤਾ ਗ੍ਰੀਨ ਕਲਰ। ਲਓ ਜੀ, ਪਿਸਤਾ ਗ੍ਰੀਨ ਕਲਰ ਆ ਗਿਆ, ਠੀਕ ਹੈ। ਤਿੰਨੋਂ ਹੀ ਕਲਰ ਖੂਬਸੂਰਤ ਨੇ, ਬਹੁਤ ਹੀ ਸੋਹਣੇ। ਕੱਪੜਾ ਬਹੁਤ ਸ਼ਾਨਦਾਰ ਹੈ, ਸੌਫਟ ਕੱਪੜਾ। ਚਾਹੋ ਤਾਂ ਲਾਈਨਿੰਗ ਲਗਵਾਓ, ਚਾਹੋ ਲਾਈਨਿੰਗ ਨਾ ਲਗਵਾਓ, ਇਹ ਤੁਹਾਡੀ ਚੁਆਇਸ ਹੈ। ਬਾਜੂ ਤੇ ਵੀ ਵਰਕ ਮਿਲੇਗਾ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਆਪਣੇ ਕੋਲ shimmer, gold shimmer, gold shimmer with ਮੈਨੂੰ ਲੱਗਦਾ ਚਾਕਲੇਟ ਮਸਲੀਨ ਵਰਗਾ ਹੀ ਫੈਬਰਿਕ ਆ ਇਹਦਾ ਵੀ। ਤੇ ਇਹਦਾ ਵੀ ਗੋਲਡਨ ਵਰਕ ਚੈੱਕ ਕਰੋ, ਕਿੰਨਾ ਪਿਆਰਾ ਵਰਕ ਹੋਇਆ ਇਹਦੇ ਉੱਪਰ, ਸਾਰਾ ਹੀ ਜੜਿਆ ਮੜਿਆ ਜਿਹਾ ਬਹੁਤ ਸੋਹਣਾ ਵਰਕ ਆ। 1400 ਰੁਪਇਆ ਪ੍ਰਾਈਸ ਲੱਗੇਗਾ ਸੂਟ ਦਾ। ਕਰੇਪ ਦੀ ਬਾਟਮ ਆਏਗੀ ਤੇ ਨਾਲ ਆਏਗਾ ਚਨੌਨ ਦਾ ਦੁਪੱਟਾ, ਚਨੌਨ ਪਿਓਰ ਦਾ ਨਹੀਂ ਹੋਏਗਾ। ਹਲੋ ਜੀ, ਠੀਕ ਹੈ, ਇਸ ਤਰ੍ਹਾਂ ਹੋਏਗਾ, ਸੈਮੀ ਚਨੌਨ ਦਾ ਦੁਪੱਟਾ ਆਏਗਾ। ਪ੍ਰਾਈਸ ਲੱਗੇਗਾ 1400 ਰੁਪਇਆ, ਠੀਕ ਹੈ, 1400 ਰੁਪਇਆ ਪ੍ਰਾਈਸ ਲੱਗੇਗਾ। ਮਹਿੰਦੀ ਗ੍ਰੀਨ ਜਿਹਾ ਕਲਰ ਆ ਜਾਏਗਾ, ਸੁੱਕੀ ਮਹਿੰਦੀ ਵਾਲਾ ਕਲਰ ਆ, ਠੀਕ ਹੈ। ਤੇ ਨੈਕਸਟ ਕਲਰ ਆ ਗਿਆ ਇਹਦਾ, ਰਸਟ ਜਿਹਾ ਕਲਰ ਆ ਗਿਆ, ਠੀਕ ਹੈ। ਇਹ ਵਾਲਾ ਕਲਰ ਆ, ਇਹ ਵੀ ਕਲਰ ਬਹੁਤ ਪਿਆਰਾ ਜਿਹਾ ਹੈ ਤੇ ਇਹਦੇ ਨਾਲ ਵੀ ਕਰੇਪ ਦੀ ਬਾਟਮ ਆਏਗੀ, ਨਾਲ ਉਸੇ ਤਰ੍ਹਾਂ ਹੀ ਚਨੌਨ ਦਾ ਦੁਪੱਟਾ ਆਏਗਾ। ਸੂਟ ਬਹੁਤ ਹੀ ਸੋਹਣੇ ਨੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਡੇ ਵਾਸਤੇ 1200, 1400 ਤੱਕ ਸੂਟ ਲੈ ਕੇ ਆਏ ਆ, ਜੋ ਕਿ ਤੁਹਾਡੀ ਡਿਮਾਂਡ ਸੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।